ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋਵੋਗੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਅਸੀਂ ਲੈ ਕੇ ਆਏਂਗੇ, ਭੈਣਾਂ ਦੀ ਡਿਮਾਂਡ ਸੀਗੀ ਵੀ ਪਸ਼ਮੀਨੇ ਦੇ ਸੂਟ ਲੈ ਕੇ ਆਓ, ਲੈਣੇ ਹੋਣੇ, ਤਾਂ ਕਰਕੇ ਆਪਾਂ ਨਾ ਸੂਟ ਹੈ ਜਿਹੜੇ ਪਸ਼ਮੀਨੇ ਦੇ ਲੈ ਕੇ ਆਏ ਆਂਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਕਲਰ ਇੰਨੇ ਕੁ ਜ਼ਿਆਦਾ ਸੋਹਣੇ ਨੇਗੇ। ਖੜਕਾ ਹੋ ਰਿਹਾ। ਚਲੋ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਪਹਿਲਾ ਕਲਰ ਹੈਗਾ ਗਾ ਵਾਈਟ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ। ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪ੍ਰਿੰਟ, ਡਿਜ਼ਾਈਨ, ਰੰਗ ਸਾਰਾ ਕੁਝ ਤੁਸੀਂ ਦੇਖ ਸਕਦੇ ਹੋਗੇ। ਪਿਓਰ ਪਸ਼ਮੀਨੇ ਦਾ ਸੂਟ ਹੈ। ਪ੍ਰਾਈਸ ਰਹੇਗਾ 1850, ਪਲੱਸ ਸ਼ਿਪਿੰਗ ਹੈ। 1850 ਪ੍ਰਾਈਸ ਹੈ। ਦੇਖੋ, ਇੱਥੇ ਤੁਸੀਂ ਪੈਚ ਵਰਕ ਕਰਵਾ ਸਕਦੇ ਹੋ, ਸਿੰਪਲ ਸੂਟ ਸਟਿਚ ਕਰਵਾ ਸਕਦੇ ਹੋਗੇ। ਜਿਹੜਾ ਦੁਪੱਟਾ ਵਾਈਟ ਕਲਰ ਦਾ ਨਹੀਂ ਰੱਖਣਾ, ਕਈ ਭੈਣਾਂ ਵਹਿਮ ਕਰਦੀਆਂ ਨੇਗੀਆਂ, ਤੇ ਤਾਂ ਤੁਸੀਂ ਟਾਈ ਐਂਡ ਡਾਈ ਜਿਹੜਾ ਦੁਪੱਟਾ ਹੈਗਾ ਉਹ ਲੈ ਸਕਦੇ ਹੋ ਵਾਈਟ ਬੇਸ ਰੱਖ ਕੇ। ਕਾਫੀ ਜ਼ਿਆਦਾ ਸੋਹਣਾ ਜਿਹੜਾ ਫੇਰ ਸੂਟ ਇਹ ਬਣ ਜੂਗਾ। ਨਾਲ ਤੁਸੀਂ ਇਹ ਜਿਹੜਾ ਦੁਪੱਟੇ ਤੇ ਲੈਸ ਦੀ ਫਿਨਿਸ਼ਿੰਗ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਦੇਖੋ ਜੀ, ਪਹਿਲਾ ਸੂਟ ਇਹ ਸੀਗਾ ਆਪਣਾ। ਇਹਦੇ ਵਿੱਚ ਦੋ ਕਲਰ ਨੇਗੇ, ਇੱਕ ਵਾਈਟ ਹੈ, ਦੂਜਾ ਕਲਰ ਹੈਗਾ ਗਾ ਬਲੈਕ। ਦੇਖੋ, ਪਿਓਰ ਪਸ਼ਮੀਨਾ, ਬਿਲਕੁਲ ਲਾਈਟ weight black colour ਦਾ ਸੂਟ ਤੁਸੀਂ ਦੇਖ ਸਕਦੇ ਹੋ, ਕਿੰਨਾ ਕੁ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਨਾ, ਜੱਚਦਾ ਵੀ ਬਹੁਤ ਹੈਗਾ। ਦੇਖੋ, ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਬਲੈਕ ਕਲਰ ਦਾ ਸੂਟ। 1850 ਪ੍ਰਾਈਸ ਹੈਗਾ। ਜੇ ਪਲੀਜ਼ ਤੁਸੀਂ ਆਪਣੀ ਬੁਕਿੰਗ ਕਰੋਗੇ, ਸੂਟ ਹੈ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਲੈ ਲਿਓ। ਇਹ ਨਹੀਂ ਹੈਗਾ ਵੀ ਹਫਤਾ ਹਫਤਾ, 10-10 ਦਿਨ ਤੁਹਾਡੀਆਂ ਬੁਕਿੰਗਾਂ ਪਈਆਂ ਰਹਿਣ, ਹਨਾ, ਇਦਾਂ ਨਹੀਂ ਵਧੀਆ। ਮਤਲਬ ਉਸ ਤੋਂ ਬਾਅਦ ਕਈ ਭੈਣਾਂ ਤਾਂ ਇਦਾਂ ਨੇ, ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਉਸ ਤੋਂ ਬਾਅਦ ਨਾ ਸਕਿਪ ਕਰ ਦੇਣਗੀਆਂ ਸੂਟ ਵੀ ਅਸੀਂ ਤਾਂ ਲੈਣਾ ਹੀ ਨਹੀਂ ਹੈਗਾ, ਚੁੱਪ ਹੀ ਕਰ ਜਾਂਦੀਆਂ ਨੇਗੀਆਂ, ਫਿਰ ਤਾਂ ਬਸ ਕੋਈ ਉਹ ਹੀ ਨਹੀਂ ਆਉਂਦਾ। ਤਾਂ ਕਰਕੇ ਮੈਂ ਇੰਡੀਆ ਵਾਲੀਆਂ ਭੈਣਾਂ ਦੀ ਪੇਮੈਂਟ ਆ ਜਿਹੜੀ ਬਾਹਲਾ ਟਾਈਮ ਆਪਾਂ ਨਹੀਂ ਰੋਕ ਕੇ ਰੱਖਦੇ ਹੈਗੇ। ਇੱਕ ਦੋ ਦਿਨਾਂ ਬਾਅਦ ਹੈਗੀ ਜਿਹੜੀ ਤੁਸੀਂ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋ। ਇੱਕ ਦੋ ਦਿਨਾਂ ਲਈ ਤੁਸੀਂ ਸੂਟ ਹੋਲਡ ਤੇ ਰਖਵਾ ਲਓ। ਬਾਹਰਲੀਆਂ ਭੈਣਾਂ ਨਾਲ ਕੋਈ ਉਹ ਨਹੀਂ ਹਨਾ, ਜਿੰਨੀਆਂ ਵੀ ਮੇਰੇ ਨਾਲ ਟੱਚ ਵੁੱਡ ਹਨਾ ਬਾਹਰਲੇ ਕਸਟਮਰ ਜੁੜੇ ਨੇਗੇ ਹੁਣ ਤੱਕ, ਚਲੋ ਨਵੇਂ ਵੀ ਆਏ ਨੇ, ਪਹਿਲਾਂ ਵਾਲੇ ਵੀ ਨੇਗੇ, ਸਾਰਿਆਂ ਦੀ ਆਪਣੀ ਜ਼ੁਬਾਨ ਤੇ ਐਨ ਖਰੇ ਨੇਗੇ। ਜੇ ਆਪਦਾ ਸੂਟ ਰਖਵਾਉਂਦੇ ਨੇਗੇ ਤਾਂ ਉਹਨਾਂ ਨੇ ਜ਼ਰੂਰ ਲਿਆ ਹੀ ਲਿਆ ਹੈਗਾ। ਚਾਹੇ ਉਹਨਾਂ ਦਾ ਸੂਟ ਮੇਰੇ ਕੋਲ ਮਹੀਨਾ ਪਿਆ ਰਹੇ, 20 ਦਿਨ ਪਿਆ ਰਹੇ, ਪਰ ਉਹਨਾਂ ਦਾ ਇਹ ਹੁੰਦਾ ਵੀ ਚਲੋ ਹਨਾ ਵੀ ਸ਼ਿਪਿੰਗ ਤਾਂ ਹੁੰਦੀ ਹੋਈ ਆ, ਇਕੱਠੇ ਸੂਟ ਮੰਗਵਾ ਲੈਂਦੇ ਨੇਗੇ। ਪਰ ਵੀ ਇਦਾਂ ਦੀ ਉਹਨਾਂ ਦੀ ਕੋਈ ਗੱਲ ਨਹੀਂ ਹੋਈ। ਜਿੰਨੀਆਂ ਵੀ ਭੈਣਾਂ ਨਵੀਆਂ ਵੀ ਜੁੜੀਆਂ ਨੇਗੀਆਂ, ਪੁਰਾਣੀਆਂ ਵੀ ਨੇਗੀਆਂ, ਇਦਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ ਕਿਸੇ ਨਾਲ ਵੀ।
ਇੰਡੀਆ ਵਾਲੀਆਂ ਭੈਣਾਂ ਨੇ ਜਿਹੜੀਆਂ ਕਰ ਜਾਂਦੀਆਂ ਨੇ 1-2%, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਬਾਕੀ ਬਹੁਤ ਵਧੀਆ ਕਸਟਮਰ ਨੇਗੇ ਜਿਹੜੇ ਜੁੜੇ ਹੋਏ ਨੇਗੇ, ਹਨਾ। ਤੇ ਦੂਜਾ ਕਲਰ ਹੈਗਾ ਗਾ ਬਲੈਕ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਹ ਕਲਰ ਪ੍ਰਿੰਟ ਕਿੰਨਾ ਜ਼ਿਆਦਾ ਸੋਹਣਾ ਹੈਗਾ। ਤੇ ਇਹਨੂੰ ਤੁਸੀਂ ਸੋਹਣਾ ਸੋਹਣਾ ਸਿਲਾਈ ਕਰਵਾਇਓ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਪ੍ਰਾਈਸ ਰਹੇਗਾ 1850, ਪਲੱਸ ਸ਼ਿਪਿੰਗ ਹੈਗੀ। ਇੱਕ ਨਾ ਜੀ, ਜਦੋਂ ਤੁਸੀਂ ਮੇਜ਼ਰਮੈਂਟ ਭੇਜਦੇ ਹੁੰਦੇ ਹੋ, ਪਲੀਜ਼ ਮੇਜ਼ਰਮੈਂਟ ਹੈ ਜਿਹੜਾ ਆਪਣਾ ਪ੍ਰੋਪਰ ਭੇਜਿਆ ਕਰੋ ਸਾਰਾ। ਤੇ ਮਤਲਬ ਇਹ ਨਾ ਹੋਵੇ ਵੀ ਕੁਛ ਕੁ ਤੁਸੀਂ ਭੇਜਤਾ, ਕੁਛ ਕੁ ਰਹਿ ਗਿਆ, ਹਨਾ। ਫਿਰ ਉਹ 2-3 ਦਿਨ ਲਈ ਤਾਂ ਐਵੇਂ ਸੂਟ ਪਿਆ ਰਹਿੰਦਾ ਹੈਗਾ ਮੇਜ਼ਰਮੈਂਟ ਕੰਪਲੀਟ ਹੋਣ ਦੇ ਲਈ। ਆ ਦੇਖੋ, ਆ ਵੀ ਜਿਹੜਾ ਡਿਜ਼ਾਈਨ ਹੈ ਨਾ, ਨਵਾਂ ਡਿਜ਼ਾਈਨ ਆਇਆ ਲਾਈਨਾਂ ਵਾਲਾ ਪ੍ਰਿੰਟ। ਇਹ ਤੁਸੀਂ ਆਲ ਓਵਰ ਲੈ ਸਕਦੇ ਹੋਗੇ ਸੂਟ, ਆਲ ਓਵਰ। ਦੇਖੋ, ਬਹੁਤ ਘੈਂਟ ਚੀਜ਼ ਹੈ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ, ਨਵੀਂ ਜਿਹੀ ਹੈ ਨਾ ਲੁੱਕ ਹੈਗੀ। ਦੇਖੋ, ਇਹਦੇ ਤੇ ਨਾ ਤੁਸੀਂ ਜਦੋਂ ਸਿਲਾਈ ਕਰਵਾਓਗੇ, ਤੁਸੀਂ ਮੇਰੇ ਤੋਂ ਸਿਲਾਈ ਕਰਵਾਓਗੇ ਠੀਕ ਹੈ, ਤੇ ਨਹੀਂ ਤੁਸੀਂ ਜਿੱਥੋਂ ਵੀ ਸਿਲਾਈ ਕਰਵਾਉਂਦੇ ਹੋਗੇ, ਹੈ ਨਾ, ਇਹਦੇ ਉੱਪਰ ਨਾ ਇੱਦਾਂ ਦੀ ਪੇਸਟਿੰਗ ਕਰਵਾ ਲਿਓ ਸਕਿਨ ਕਲਰ ਦੀ, ਪਰਪਲ ਨਹੀਂ, ਪਰਪਲ ਪਾਈਪਿੰਗ ਕਢਵਾ ਲਿਓ, ਸਕਿਨ ਪੇਸਟਿੰਗ ਕਰਾ ਲਿਓ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਪ੍ਰਾਈਸ ਇਹਦਾ ਵੀ ਰਹੇਗਾ 1850 ਆਲ ਓਵਰ ਦਾ। ਤੇ ਇਸ ਦੇ ਵਿੱਚ ਅਗਲਾ ਕਲਰ ਹੈਗਾ ਗਾ ਮੈਂ ਬਲੈਕ। ਇਹ ਵਾਲਾ ਜਿਹੜਾ ਕਲਰ ਹੈ ਬਹੁਤ ਜ਼ਿਆਦਾ ਸੋਹਣਾ। ਜਿੰਨੇ ਵੀ ਮੈਂ ਤੁਹਾਨੂੰ ਅੱਜ ਸੂਟ ਦਿਖਾ ਰਹੀ ਹਾਂਗੀ, ਸਾਰੇ ਕਲਰ ਪਰਫੈਕਟ ਆ ਰਹੇ ਨੇਗੇ। ਕੋਈ ਵੀ ਇਹ ਨਹੀਂ ਹੈਗਾ ਵੀ ਕੋਈ ਡਾਰਕ ਆ ਰਿਹਾ ਜਾਂ ਲਾਈਟ ਆ ਰਿਹਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ ਜੀ, ਪਰਫੈਕਟ ਆ ਰਹੇ ਨੇ। ਇਹ ਵੀ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਇਹਨੂੰ ਬਾਹਰ ਅੰਦਰ ਜਿੱਦਾਂ ਮਰਜ਼ੀ ਵੀਅਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਜੈਨੂਅਨ ਜਿਹੇ ਸੂਟ ਨੇਗੇ। ਲਓ ਜੀ, 1850 ਪ੍ਰਾਈਸ ਹੈਗਾ ਇਹਨਾਂ ਦਾ ਤੇ ਪਲੱਸ ਸ਼ਿਪਿੰਗ ਹੈਗੀ। ਜੋ ਤੁਸੀਂ ਪੇਮੈਂਟ ਕਰ ਦਿੰਦੇ ਹੁੰਦੇ ਹੋ, ਪਲੀਜ਼ ਸਕਰੀਨਸ਼ਾਟ ਹੈ ਜਿਹੜਾ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ ਤੇ ਐਡਰੈਸ ਵੀ ਹੈ ਜਿਹੜਾ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ। ਅਗਲਾ ਲਾਸਟ ਸੂਟ ਹੈਗਾ ਇਹਦੇ ਵਿੱਚ ਲਵੈਂਡਰ ਕਲਰ ਦੇ ਵਿੱਚ, ਤੇ ਇਹ ਵੀ ਆਪਣੇ ਕੋਲੇ ਵੈਸੇ ਆਲ ਓਵਰ ਸੀਗਾ, ਪਰ ਕਿਸੇ ਕਸਟਮਰ ਦਾ ਸੂਟ ਸੀਗਾ, ਲਵੈਂਡਰ ਤੇ ਆਪਾਂ ਵਰਕ ਕਰਵਾਉਣਾ ਸੀਗਾ, ਆਪਾਂ ਨਾ ਵਰਕ ਕਰਨ ਲਈ ਦੇਤਾ ਇਹ ਨਾ। ਸੋ ਤੁਹਾਨੂੰ ਮੈਚਿੰਗ ਸੂਟ ਮਿਲੂਗਾ। ਦੇਖੋ, ਇਹਦੀ ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈਗੀ, ਸਲਵਾਰ ਹੈਗੀ ਇਸ ਤਰ੍ਹਾਂ ਪਰਪਲ। ਤੁਸੀਂ ਵੀ ਚਾਹੋ ਤਾਂ ਇਹਦੇ ਉੱਪਰ ਵਰਕ ਕਰਵਾ ਸਕਦੇ ਹੋਗੇ ਕਿਸੇ ਵੀ ਤਰ੍ਹਾਂ ਦਾ। ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਵਰਕ ਕਰਵਾ ਲਓ ਜਾਂ ਫਿਰ ਅਸੀਂ ਆਪਣੇ ਅਕੋਰਡਿੰਗ ਹੈ ਜਿਹੜਾ ਵਰਕ ਕਰ ਦਾਂਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਕੋਈ ਬੁਰ ਨਹੀਂ ਆਉਂਦਾ, ਕੁਛ ਵੀ ਨਹੀਂ ਆਉਂਦਾ, ਬੇਫਿਕਰ ਹੋ ਕੇ ਇਹਨਾਂ ਨੂੰ ਤੁਸੀਂ ਲੈ ਸਕਦੇ ਹੋਗੇ। ਬਾਕੀ ਇਹ ਘਰੇ ਵਾਸ਼ ਹੋ ਜਾਣਗੇ ਸੂਟ, ਈਜ਼ੀ ਵਾਸ਼ ਕਰ ਲਓ, ਸ਼ੈਂਪੂ 'ਚ ਵਾਸ਼ ਕਰ ਲਓ, ਘਰੇ ਮਤਲਬ ਇਹ ਵਾਸ਼ ਹੋ ਜਾਣਗੇ ਸੂਟ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ, ਇਹਨਾਂ ਨਾਲ ਕੋਈ ਵੀ ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਪ੍ਰਾਈਸ ਹੈ 1850।
ਤੇ 1850 ਪ੍ਰਾਈਸ। ਇਹਦੇ ਨਾਲ ਤੁਸੀਂ ਜਾਰਜਟ ਦਾ ਦੁਪੱਟਾ ਰੱਖ ਸਕਦੇ ਹੋਗੇ ਤੇ ਚਿਨੌਨ ਦਾ ਰੱਖ ਸਕਦੇ ਹੋਗੇ, ਕਿਸੇ ਵੀ ਤਰ੍ਹਾਂ ਦਾ ਤੁਸੀਂ ਇਹ ਜਿਹੜਾ ਦੁਪੱਟਾ ਰੱਖ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਬਣਨਗੇ ਤੇ ਤੁਸੀਂ ਸਟਿਚਿੰਗ ਵੀ ਕਰਾ ਸਕਦੇ ਹੋ ਸਾਡੇ ਕੋਲੋਂ, ਤੁਸੀਂ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ। ਜਿਵੇਂ ਤੁਹਾਨੂੰ ਸਹੀ ਲੱਗੇ, ਤੁਸੀਂ ਉਸ ਤਰ੍ਹਾਂ ਹੀ ਸੂਟ ਹੈ ਜਿਹੜਾ ਲੈ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੇ ਸੂਟ ਪਸੰਦ ਆਏ ਤਾਂ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਬਣਵਾਉਣਾ ਹੈਗਾ, ਜ਼ਰੂਰ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ ਬੇਫਿਕਰ ਹੋ ਕੇ। ਤੁਸੀਂ ਘਰੇ ਵਿਜ਼ਿਟ ਕਰਕੇ ਵੀ ਹੈ ਜਿਹੜਾ ਆਪਣਾ ਆਰਡਰ ਦੇ ਸਕਦੇ ਹੋਗੇ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ, ਜਿਹੜੀ ਆਪਣੀ ਵਲੌਗ ਪਾਉਂਦੇ ਆਂਗੇ ਆਪਾਂ 10 ਤੋਂ 11 ਦੇ ਵਿੱਚ ਪਾਉਂਦੇ ਆਂਗੇ। ਅੱਜ ਵਲੌਗ ਨਹੀਂ ਪਿਆ ਹੈਗਾ, ਥੋੜ੍ਹੇ ਜਿਹਾ ਆਪਾਂ ਬਿਜ਼ੀ ਸੀਗੇ ਤਾਂ ਕਰਕੇ। ਤੇ ਜਿਹੜੀ ਵੀਡੀਓ ਹੈਗੀ ਮਤਲਬ ਕੱਪੜਿਆਂ ਵਾਲੀ, ਉਹ ਸ਼ਾਮ ਨੂੰ ਹੀ ਆਉਂਦੀ ਹੈਗੀ, ਉਹ ਤੁਸੀਂ ਚੈੱਕ ਕਰ ਸਕਦੇ ਹੋਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਹੁਣ ਆਪਾਂ ਤਦ ਤੱਕ ਦੇ ਨਹੀਂ ਕਹਿੰਦੇ, ਕਿਉਂਕਿ ਆਪਣੀ ਕਈ ਵਾਰ ਨਾ ਆਪਾਂ ਹੋਰ ਜੀਭ ਨਹੀਂ ਉਲਟਦੀ ਹੈਗੀ ਤਦ ਤੱਕ ਦੇ ਲਈ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।